ਪ੍ਰਿਥੀ ਚੰਦ ਨੇ ਬੜਾ ਜ਼ੋਰ ਲਾਇਆ। ਪ੍ਰਿਥੀ ਚੰਦ ਨਾਲੇ ਸਕਾ ਭਰਾ ਤੇ ਵੱਡਾ ਹੈ, ਉਹਨੇ ਮਹਾਰਾਜ ਨਾਲ ਬੜੀ ਈਰਖਾ ਕੀਤੀ, ਬੜਾ ਵੈਰ ਕੀਤਾ। ਪਰ ਮਹਾਰਾਜ ਨੂੰ ਇਹੋ ਜਿਹੇ ਕਬੋਲ ਵੀ ਉਹ ਕਈ ਵਾਰ ਕਹਿ ਦਿੰਦਾ ਜਿਹੜੇ ਬੋਲਣ ਵਾਲੇ ਨਹੀਂ ਆ, ਤੇ ਮਹਾਰਾਜ ਫਿਰ ਵੀ ਸ਼ਾਂਤ ਸ਼ਾਂਤ, ਕਿਉਂਕਿ ਜਿੰਨੀ ਸ਼ਾਂਤੀ ਗੁਰੂ ਅਰਜਨ ਦੇਵ ਜੀ ਨੇ ਵਰਤੀ ਆ ਨਾ, ਤੇ ਜਿੰਨੀ ਸ਼ਾਂਤੀ ਗੁਰੂ ਅਰਜਨ ਸਾਹਿਬ ਦੇ ਵਿੱਚ ਵਰਤਦੀ ਸੀ, ਓਨੀ ਸ਼ਾਂਤੀ ਹੈ ਨਹੀਂ ਕਿਸੇ 'ਚ। ਕਿਉਂਕਿ ਸ਼ਾਂਤੀ ਦੇ ਮੁਜੱਸਮੇ ਕਿਹਾ ਜਾਂਦਾ ਤੇ ਕੇਵਲ ਤੇ ਕੇਵਲ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ, ਹੋਰ ਕਿਸੇ ਨੂੰ ਨਹੀਂ ਕਿਹਾ ਜਾਂਦਾ। ਗੁਰੂ ਪਿਆਰਿਓ, ਸ਼ਾਂਤੀ ਦਾ ਸੁਨੇਹਾ ਦਿੱਤਾ। ਅੱਜ ਅਸੀਂ ਧੰਨ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਗੁਰਪੁਰਬ ਤੇ ਮਿੱਠੇ ਜਲ ਦੀਆਂ, ਠੰਡੇ ਜਲ ਦੀਆਂ ਛਬੀਲਾਂ ਕਿਉਂ ਲਾਉਣੇ ਆ? ਇੱਕ ਸੰਦੇਸ਼ ਦਿੱਤਾ ਜਾਂਦਾ, ਇੱਕ ਮੈਸੇਜ ਦਿੱਤਾ ਜਾਂਦਾ ਹੈ ਕਿ ਸਾਡੇ ਗੁਰੂ ਨੇ ਸ਼ਾਂਤੀ ਵੰਡੀ ਆ, ਸਾਡੇ ਗੁਰੂ ਨੇ ਸ਼ਾਂਤੀ ਦਾ ਉਪਦੇਸ਼ ਦਿੱਤਾ ਹੈ, ਸਾਡੇ ਗੁਰੂ ਸਾਹਿਬ ਤੱਤੀ ਤਵੀ ਤੇ ਬਹਿ ਕੇ ਵੀ ਸ਼ਾਂਤ ਰਹੇ ਆ, ਤੇ ਸਾਡੇ ਗੁਰੂ ਦਾ ਉਪਦੇਸ਼ ਹੈ ਸ਼ਾਂਤੀ ਵੰਡਣਾ, ਠੰਡ ਵੰਡਣਾ। ਮਹਾਰਾਜ ਠੰਡ ਵਰਤਾਉਂਦੇ ਆ, ਸੱਚੇ ਪਾਤਸ਼ਾਹ ਠੰਡ ਵਰਤਾਉਂਦੇ ਆ। ਅਸੀਂ ਇਹਨਾਂ ਦਿਨਾਂ ਦੇ ਵਿੱਚ ਦੇਖੋ ਕਿੰਨੀ ਗਰਮੀ ਪੈਂਦੀ ਹੈ, ਕੜਕਦੀ ਧੁੱਪ ਦੇ ਵਿੱਚ ਅਸੀਂ ਸੜਕਾਂ ਤੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਾਉਣੇ ਆ, ਠੰਡਾ ਪਾਣੀ ਪਿਆਉਣੇ ਆ। ਠੰਡਾ ਪਾਣੀ ਪਿਆਉਣ ਦਾ ਇਹੋ ਹੀ ਕਾਰਨ ਹੈ। ਪਰ ਤੱਤੀ ਤਵੀ ਤੇ ਬਹਿ ਕੇ ਵੀ ਮਹਾਰਾਜ ਸ਼ਾਂਤ ਰਹੇ। ਜਦੋਂ ਮਹਾਰਾਜ ਤੱਤੀ ਤਵੀ ਤੇ ਬੈਠੇ ਹੋਏ ਸਨ ਨਾ, ਤੱਤਾ ਰੇਤਾ ਪੈ ਰਿਹਾ ਸੀ ਤੇ ਲੱਕੜਾਂ ਲਟ ਲਟ ਮੱਚ ਰਹੀਆਂ ਸੀ, ਤਵੀ ਲਾਲ ਸੀ, ਤੇ ਉਹਨਾਂ ਨਾਲ ਬੜਾ ਸਨੇਹ ਕਰਨ ਵਾਲਾ, ਉਹਨਾਂ ਦਾ ਮਿੱਤਰ, ਉਹਨਾਂ ਨਾਲ ਪਿਆਰ ਕਰਨ ਵਾਲਾ ਬਾਬਾ ਸਾਈਂ ਮੀਆਂ ਮੀਰ, ਜਿਨ੍ਹਾਂ ਤੋਂ ਸਤਿਗੁਰਾਂ ਨੇ ਹਰਿਮੰਦਰ ਸਾਹਿਬ ਦੀ ਨੀਂਹ ਰਖਾਈ ਹੈ, ਉਹਨਾਂ ਨੂੰ ਪਤਾ ਲੱਗਾ ਨਾ ਤੇ ਉਹ ਚੱਲ ਕੇ ਆਏ। ਉਹ ਚੱਲ ਕੇ ਆਏ ਤੇ ਆਣ ਕੇ ਕਹਿੰਦੇ ਨੇ, ਮਹਾਰਾਜ ਮੇਰੇ ਤੋਂ ਵੇਖਿਆ ਨਹੀਂ ਜਾਂਦਾ, ਮੇਰਾ ਮਨ ਕਰਦਾ ਮੈਂ ਦਿੱਲੀ ਤੇ ਲਾਹੌਰ ਦੀ ਇੱਟ ਨਾਲ ਇੱਟ ਖੜਕਾ ਦਿਆਂ, ਮੈਂ ਗਰਕ ਕਰ ਦਿਆਂ ਸਾਰਾ ਕੁਝ। ਮਹਾਰਾਜ ਕਹਿੰਦੇ, ਸਾਈਂ ਜੀ ਇਹ ਕੁਝ ਵਾਪਰਨਾ ਸੀ ਤੇ ਵਾਪਰੇਗਾ, ਇਹ ਕੁਝ ਹੋਣਾ ਸੀ। ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੈ। ਇਹ ਸਾਨੂੰ ਪਤਾ ਹੈ ਕਿ ਇਹ ਕੁਝ ਸਾਈਂ ਜੀ ਵਾਪਰਨਾ ਸੀ ਤੇ ਜੋ ਕੁਝ ਵਾਪਰਨਾ ਉਹ ਵਾਪਰ ਕੇ ਰਹੇਗਾ, ਫਿਰ ਉਹਦੇ ਵਿੱਚ ਅਸੀਂ ਦਖਲ ਨਹੀਂ ਦੇ ਸਕਦੇ। ਸਾਡਾ ਭਲਾ ਇਹੋ ਹੀ ਹੈ ਇਹਦੇ ਵਿੱਚ ਕਿ ਅਸੀਂ ਰੱਬ ਦੇ ਕੀਤੇ ਦੇ ਵਿੱਚ ਭਾਣਾ ਮੰਨ ਲਈਏ, ਰੱਬ ਦੇ ਕੀਤੇ ਵਿੱਚ ਉਹਦੇ ਭਾਣੇ ਨੂੰ ਮਿੱਠਾ ਕਰਕੇ ਮੰਨ ਲਈਏ। ਤੇ ਯਾਦ ਰੱਖਣਾ, ਜਿੰਨੇ ਰੱਬ ਦੇ ਹੁਕਮ ਨੂੰ ਮਿੱਠਾ ਕਰਕੇ ਮੰਨ ਲਿਆ, ਲੱਖ ਮੁਸੀਬਤਾਂ ਆਈਆਂ, ਲੱਖ ਉਹਦੇ ਤੇ ਕਹਿਰ ਆਏ, ਪਰ ਜਦੋਂ ਉਹਨੇ ਰੱਬ ਦੇ ਕੀਤੇ ਨੂੰ ਮਿੱਠਾ ਕਰਕੇ ਮੰਨ ਲਿਆ ਨਾ, ਫਿਰ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ। ਮਹਾਰਾਜ ਕਹਿੰਦੇ ਉਹ ਸਖਾ ਹੈ ਸਾਡਾ, ਸਾਡਾ ਖਾਸ ਹੈ ਜਿਹੜਾ ਗੁਰੂ ਦੇ ਭਾਣੇ ਵਿੱਚ ਆਉਂਦਾ ਹੈ। ਆਪਣੇ ਭਾਣੇ ਜੋ ਚੱਲੇ ਭਾਈ, ਵਿਛੜ ਚੋਟਾਂ ਖਾਵੈ। ਤੇ ਮਹਾਰਾਜ ਕਹਿੰਦੇ ਜਿਹੜਾ ਆਪਣਾ ਭਾਣਾ ਆਪਣੀ ਮਰਜ਼ੀ ਕਰਦਾ, ਆਪਣੇ ਹੁਕਮ ਦੇ ਅਨੁਸਾਰ ਚੱਲਦਾ ਹੈ, ਉਹਨੂੰ ਫਿਰ ਕੀ ਹੁੰਦਾ ਹੈ? ਉਹ ਵਿਛੜ ਕੇ ਚੋਟਾਂ ਖਾਂਦਾ ਹੈ, ਉਹਦੇ ਚੋਟਾਂ ਪੈਂਦੀਆਂ ਜੇ, ਉਹਦੇ ਡੰਡੇ ਪੈਂਦੇ ਆ ਜਮਾਂ ਦੇ। ਤੇ ਜਿਹੜਾ ਗੁਰੂ ਦੇ ਭਾਣੇ ਨੂੰ ਮਿੱਠਾ ਕਰਕੇ ਮੰਨ ਲੈਂਦਾ, ਉਹ ਮਹਾਰਾਜ ਦਾ ਖਾਸ ਹੈ, ਖਾਸ। ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਸਾਈਂ ਜੀ ਇਹ ਕੁਝ ਵਾਪਰਨਾ ਸੀ, ਕੀ ਹੋ ਗਿਆ ਜੇ ਤਵੀ ਤੱਤੀ ਆ, ਕੀ ਹੋ ਗਿਆ ਜੇ ਅੱਗ ਤੱਤੀ ਆ, ਕੀ ਹੋ ਗਿਆ ਜੇ ਜਹਾਂਗੀਰ ਤੱਤਾ ਹੈ, ਕੀ ਹੋ ਗਿਆ ਸਾਡਾ ਭਰਾ ਤੱਤਾ ਹੈ ਪ੍ਰਿਥੀ ਚੰਦ, ਸਮਾਂ ਤੱਤਾ ਹੈ, ਪਰ ਸਾਡੇ ਅੰਦਰ ਰੱਬ ਦਾ ਨਾਮ ਇਹਨਾਂ ਠੰਡਾ ਵਸ ਗਿਆ ਹੈ। ਕਲ ਤਾਤੀ ਠੰਡਾ ਰਨਾਓ, ਇਹ ਸਾਨੂੰ ਤਾਂ ਵੀ ਤਪਾ ਨਹੀਂ ਸਕਦੇ। ਦੇਖੋ, ਭਾਣੇ ਨੂੰ ਮਿੱਠਾ ਕਰਕੇ ਮੰਨਿਆ, ਜੋ ਉਪਜਿਓ ਸੋ ਬਿਨਸਹਿ। ਮਹਾਰਾਜ ਨੇ ਭਾਵੇਂ ਕਹਿ ਦਿੱਤਾ ਹੈ, ਜੋ ਪੈਦਾ ਹੋਇਆ ਉਹਨੇ ਚਲੇ ਜਾਣਾ। ਚਿੰਤਾ ਤਾਂ ਕੀ ਕੀਜੀਏ? ਮਹਾਰਾਜ ਕਹਿੰਦੇ ਚਿੰਤਾ।